ਦੇਖੋ, ਹੁਣ ਜੇਲ੍ਹ 'ਚ ਜਦ ਜਿੱਤੇ ਹੋਏ ਐਮਪੀ, ਲੱਖਾਂ ਵੋਟਾਂ ਨਾਲ ਜਿੱਤੇ ਹੋਏ ਐਮਪੀ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਕੋਈ ਰਿਆਇਤ ਨਹੀਂ ਮਿਲ ਰਹੀ। ਔਰ ਜਿਹੜੇ ਕ੍ਰਿਮੀਨਲ ਨੇ ਬੜੇ, ਉਹਨਾਂ ਨੂੰ ਪੈਰੋਲ ਦੇਣ ਨੂੰ 1 ਮਿੰਟ ਲੱਗਦਾ ਹੈ। ਇਹ ਮੁਸਲਮਾਨਾਂ ਤੇ ਸਿੱਖਾਂ ਨੂੰ ਦੂਜੇ ਦਰਜੇ ਦਾ ਸ਼ਹਿਰੀ ਸਾਬਤ ਕਰਨ ਦਾ ਮਤਲਬ ਬਹੁਤ ਬੜਾ ਸਬੂਤ ਹੈ। ਹਾਂ ਜੀ, ਸਾਡੇ ਆਗੂ ਜਿਹੜੇ ਨਿਕੰਮੇ ਤੇ ਨਿੱਜ ਪ੍ਰਸਤ ਨੇ, ਉਹਨਾਂ ਨੇ ਆਪਦਾ ਨਿੱਜ ਸਾਧਨ ਵਾਸਤੇ ਹੀ ਇਹ ਦੇਖੋ ਆਪਾਂ ਨੂੰ ਵੇਚਤਾ। ਬਾਦਲ ਸਾਹਿਬ ਪੰਜ ਵਾਰ ਸਰਕਾਰ ਬਣਾ ਗਏ, ਸਿਰਫ ਪੰਥ ਦਾ ਕਹਿ ਕੇ ਕਿ ਵੀ ਮੈਂ ਪੰਥਕ ਸਰਕਾਰ ਹੈ, ਪਰ ਪੰਥ ਦਾ ਕੀਤਾ ਕੀ ਉਹਨਾਂ ਨੇ? ਉਹਨਾਂ ਦੇ ਟਾਈਮ 'ਚ ਬੇਅਦਬੀਆਂ ਹੋਈਆਂ।
ਜਾਵੇ ਮੰਦਰਾਂ ਦੀਆਂ ਵੀ ਹੋਈਆਂ, ਮਸਜਿਦਾਂ ਦੀਆਂ ਵੀ, ਗਿਰਜਾ ਘਰਾਂ ਦੀਆਂ ਵੀ, ਗੁਰਦੁਆਰਿਆਂ ਦੀਆਂ ਵੀ, ਕੋਈ ਧਰਮ ਸ਼ਾਇਦ ਬਚਿਆ ਨਹੀਂ ਮਤਲਬ।
ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਉਹਦੇ ਵਾਸਤੇ ਵੀ ਉਹ ਬੋਲਿਆ, ਕਹਿੰਦਾ ਵੀ ਜਦ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ ਕਰਵਾਈ ਹੈ, ਪਾਰਟੀ ਚੋਂ ਕੱਢਿਆ ਕਿਉਂ ਨਹੀਂ, ਡਿਸਮਿਸ ਕਿਉਂ ਨਹੀਂ ਕੀਤਾ ਉਹਨੂੰ? ਉਹਨੂੰ ਫੇਰ ਟਿਕਟ ਦੇ ਦਿੱਤਾ ਦਿੱਲੀ ਤੋਂ।
ਸੋ ਕੌਮੀ ਇਨਸਾਫ ਮੋਰਚੇ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋ ਰਹੀ ਹੈ ਤੇ ਗੱਲ ਇਹ ਵੀ ਨਹੀਂ ਹੈਗੀ ਕਿ ਸਿਰਫ ਸਿੱਖ ਬੰਦੀ ਸਿੰਘਾਂ ਨੂੰ ਰਿਹਾਈ ਜਿਹੜਾ ਹੈਗਾ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਜੇ ਆਪਾਂ ਤੁਹਾਨੂੰ ਦਿਖਾਈਏ ਤਾਂ ਇੱਥੇ ਅਜਿਹੇ ਬੈਨਰ ਵੀ ਲੱਗ ਗਏ ਨੇ ਤੇ ਮੁਸਲਿਮ ਭਾਈਚਾਰੇ ਤੋਂ ਲੋਕ ਵੀ ਪਹੁੰਚ ਰਹੇ ਨੇ, ਰਿਲੀਜ਼ ਇਨੋਸੈਂਟ ਮੁਸਲਿਮਸ। ਕਿਹਨਾਂ ਨੂੰ ਰਿਹਾ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਔਰ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ? ਕੀਤੀ ਜਾ ਰਹੀ ਹੈ ਸਿੱਖ ਮੁਸਲਿਮ ਕਮਿਊਨਿਟੀ ਪੰਜਾਬ। ਔਰ ਰਿਹਾ ਕਿਹਨਾਂ ਨੂੰ ਕਰਨਾ ਹੈ? ਹਜ਼ਰਤ ਮੌਲਾਨਾ ਕਲੀਮ ਸਦੀਕੀ, ਮੌਲਾਨਾ ਉਮਰ ਗੌਤਮ, ਹਜ਼ਰਤ ਮੌਲਾਨਾ ਮੁਫਤੀ ਸਲਮਾਨ ਅਜ਼ਹਰੀ ਤੇ ਜੇਐਨਯੂ ਸਟੂਡੈਂਟ ਉਮਰ ਖਾਲਿਦ, ਸ਼ਰਜੀਲ ਇਮਾਮ ਤੇ ਸ਼ੇਖ ਅਬਦੁਲ ਰਾਸ਼ਿਦ, ਇੰਜੀਨੀਅਰ, ਇੰਡੀਅਨ ਐਮਪੀ। ਸ਼ੇਖ ਅਬਦੁਲ ਰਾਸ਼ਿਦ ਕੌਣ ਨੇ? ਬਿਲਕੁਲ ਜੋ ਅੰਮ੍ਰਿਤਪਾਲ ਦੀ ਸਥਿਤੀ ਪੰਜਾਬ ਦੇ ਵਿੱਚ ਹੈ, ਉਹ ਜੰਮੂ ਕਸ਼ਮੀਰ 'ਚ ਇਹਨਾਂ ਦੀ ਹੈ ਔਰ ਇਹ ਵੀ ਜੇਲ੍ਹ 'ਚ ਬੈਠੇ ਅੰਮ੍ਰਿਤਪਾਲ ਵਾਂਗੂ ਐਮਪੀ ਦੀ ਚੋਣ ਜਿੱਤੇ ਨੇ। ਔਰ ਜੇ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਦੇ ਲੋਕਾਂ ਨੇ ਇਹਨਾਂ ਨੂੰ ਇੰਨਾ ਕੁ ਸਾਥ ਦਿੱਤਾ ਕਿ ਇਹ ਬਹੁਤ ਵੱਡੀਆਂ ਵੋਟਾਂ ਨਾਲ ਜਿੱਤੇ ਸੀ। ਸੋ ਅੱਜ ਇੱਥੇ ਮਹਾਪੰਚਾਇਤ ਇਕੱਠ ਹੋ ਰਿਹਾ ਹੈ, ਨਿਹੰਗ ਸਿੰਘ ਜਥੇਬੰਦੀਆਂ ਦੀ ਕਾਲ ਹੈ, ਖਾਲਸਾ ਜੇ ਆਪਾਂ ਕਹੀਏ ਮਹਾਪੰਚਾਇਤ ਹੋ ਰਹੀ ਹੈ। ਮਤੇ ਕੀ ਪੈਂਦੇ ਨੇ, ਫੈਸਲੇ ਕੀ ਲਏ ਜਾਂਦੇ ਨੇ, ਉਹ ਬਾਅਦ ਚ ਪਤਾ ਲੱਗੇਗਾ, ਪਰ ਅੱਜ ਮੁਸਲਿਮ ਭਾਈਚਾਰੇ ਦੇ ਲੋਕ ਵੀ ਇੱਥੇ ਪਹੁੰਚੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ ਮੁਸਲਿਮ ਭਾਈਚਾਰੇ ਦੇ ਲੋਕਾਂ ਨਾਲ ਵੀ। ਸੋ ਸਿੱਖ ਮੁਸਲਿਮ ਏਕਤਾ ਦਾ ਸਬੂਤ ਦਿੰਦੇ ਹੋਏ ਮੁਸਲਿਮ ਭਾਈਚਾਰੇ ਦੇ ਲੋਕ ਵੀ ਇੱਥੇ ਅੱਜ ਕੌਮੀ ਇਨਸਾਫ ਮੋਰਚੇ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ। ਜੋ ਹਾਲ ਇੰਜੀਨੀਅਰ ਅਬਦੁਲ ਰਾਸ਼ਿਦ ਦਾ ਜੰਮੂ ਕਸ਼ਮੀਰ 'ਚ ਹੈ, ਉਹੀ ਹਾਲ ਅੰਮ੍ਰਿਤਪਾਲ ਦਾ ਪੰਜਾਬ ਦੇ ਵਿੱਚ ਹੈ। ਕਰ ਕੀ ਰਹੀਆਂ ਨੇ ਸਰਕਾਰਾਂ?
ਸਰਕਾਰਾਂ ਜੀ ਘੱਟ ਗਿਣਤੀਆਂ ਤੇ ਜ਼ੁਲਮ ਕਰ ਰਹੀਆਂ ਨੇ, ਇਹਨਾਂ ਤੋਂ ਫੁਰਸਤ ਨਹੀਂ ਹੈ ਇਹਨਾਂ ਨੂੰ। ਦੇਖੋ, ਹੁਣ ਜੇਲ੍ਹ 'ਚ ਜਦ ਜਿੱਤੇ ਹੋਏ ਐਮਪੀ, ਲੱਖਾਂ ਵੋਟਾਂ ਨਾਲ ਜਿੱਤੇ ਹੋਏ ਐਮਪੀ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਕੋਈ ਰਿਆਇਤ ਨਹੀਂ ਮਿਲ ਰਹੀ। ਔਰ ਜਿਹੜੇ ਕ੍ਰਿਮੀਨਲ ਨੇ ਬੜੇ, ਉਹਨਾਂ ਨੂੰ ਪੈਰੋਲ ਦੇਣ ਨੂੰ 1 ਮਿੰਟ ਲੱਗਦਾ ਹੈ।
ਮਹੀਨੇ ਬਾਅਦ, 2 ਮਹੀਨਿਆਂ ਬਾਅਦ ਉਹਨੂੰ ਪੈਰੋਲ ਮਿਲ ਜਾਂਦੀ ਹੈ। ਜਿਹੜੇ ਬੰਦੇ ਰੇਪਿਸਟ ਨੇ, ਕਾਤਲ ਨੇ, ਉਹਨਾਂ ਦੇ ਸਾਬਤ ਹੋ ਗਿਆ, ਸਜ਼ਾਵਾਂ ਹੋ ਗਈਆਂ ਉਹਨਾਂ ਨੂੰ, ਉਹਨਾਂ ਨੂੰ ਪੈਰੋਲ ਮਿਲ ਜਾਂਦੀ ਹੈ ਤੇ ਇਹਨਾਂ ਨੂੰ 15 ਮਿੰਟਾਂ ਦੀ, ਅੱਧੇ ਘੰਟੇ ਦੀ ਛੁੱਟੀ ਮਿਲਦੀ ਹੈ ਸਹੁੰ ਚੱਕਣ ਵਾਸਤੇ। ਇਹ ਮੁਸਲਮਾਨਾਂ ਤੇ ਸਿੱਖਾਂ ਨੂੰ ਦੂਜੇ ਦਰਜੇ ਦਾ ਸ਼ਹਿਰੀ ਸਾਬਤ ਕਰਨ ਦਾ ਮਤਲਬ ਬਹੁਤ ਬੜਾ ਸਬੂਤ ਹੈ।
ਕੀ ਸਰਕਾਰਾਂ ਨੂੰ ਲੱਗਦਾ ਕੀ ਹੈ, ਜਿਹੜੇ ਆਪਣੀ ਕੌਮ ਦੇ ਅਜਿਹੇ ਆਗੂ ਹੈਗੇ ਨੇ, ਕਿ ਜੇ ਇਹ ਹੋਰ ਅੱਗੇ ਆ ਗਏ ਤਾਂ ਉਹਨਾਂ ਨੂੰ ਕੋਈ ਖਤਰਾ, ਉਹਨਾਂ ਦੇ ਭਵਿੱਖ ਨੂੰ ਕੋਈ ਖਤਰਾ ਹੈ?
ਹਾਂ ਜੀ, ਸਾਡੇ ਆਗੂ ਜਿਹੜੇ ਨਿਕੰਮੇ ਤੇ ਨਿੱਜਪ੍ਰਸਤ ਨੇ, ਉਹਨਾਂ ਨੇ ਆਪਦਾ ਨਿੱਜ ਸਾਧਨ ਵਾਸਤੇ ਹੀ ਇਹ ਦੇਖੋ ਆਪਾਂ ਨੂੰ ਵੇਚਤਾ, ਸਿੱਖਾਂ ਨੂੰ ਵੀ, ਮੁਸਲਮਾਨਾਂ ਨੂੰ ਵੀ। ਸਾਡਾ ਤਾਂ ਚਲੋ ਕੋਈ ਆਗੂ ਹੈ ਹੀ ਨਹੀਂ ਮੁਸਲਮਾਨਾਂ ਦਾ ਤਾਂ। ਸਾਡੀ ਜਿਹੜੀ ਕੌਮ ਹੈ, ਹੈਡਲੈਸ ਕੌਮ ਹੈ, ਸਾਨੂੰ ਕੋਈ ਸ਼ਿਕਵਾ ਨਹੀਂ ਹੈਗਾ ਐਡਾ, ਕਿਉਂ ਸਾਡੇ ਤਾਂ ਆਪਦੇ ਅਸੀਂ ਆਗੂ ਨਹੀਂ ਤਿਆਰ ਕੀਤੇ। ਸਿੱਖਾਂ ਕੋਲੇ ਵਧੀਆ ਆਗੂ ਹੈਗੇ ਨੇ, ਪਰ ਵਿਚਾਰਕ ਮਤਭੇਦ ਕਰਕੇ ਉਹਨਾਂ ਨੂੰ ਐਸਾ ਪ੍ਰੋਪੇਗੈਂਡਾ ਚਲਾਇਆ ਜਾਂਦਾ ਉਹਨਾਂ ਦੇ ਖਿਲਾਫ, ਉਹਨਾਂ ਨੂੰ ਪਿੱਛੇ ਕਰਕੇ ਜਿਹੜੀਆਂ ਦੂਸਰੀਆਂ ਧਿਰਾਂ ਨੇ, ਮਤਲਬ ਸ਼ਾਤਰ ਲੋਕ ਨੇ, ਉਹ ਅੱਗੇ ਆ ਜਾਂਦੇ ਨੇ। ਬਾਦਲ ਸਾਹਿਬ ਪੰਜ ਵਾਰ ਸਰਕਾਰ ਬਣਾ ਗਏ, ਸਿਰਫ ਪੰਥ ਦਾ ਕਹਿ ਕਹਿ ਕੇ ਵੀ ਮੈਂ ਪੰਥਕ ਸਰਕਾਰ ਹੈ, ਪਰ ਪੰਥ ਦਾ ਕੀਤਾ ਕੀ ਉਹਨਾਂ ਨੇ? ਉਹਨਾਂ ਦੇ ਟਾਈਮ 'ਚ ਬੇਅਦਬੀਆਂ ਹੋਈਆਂ, ਉਹਨਾਂ ਦੇ ਟਾਈਮ ਦੇ ਵਿੱਚ ਜਿੰਨੇ ਵੀ ਜ਼ੁਲਮ ਹੋਏ ਸਿੱਖਾਂ ਦੇ, ਸਿੱਖਾਂ ਦਾ ਜਿੰਨਾ ਘਾਣ ਹੋਇਆ, ਉਹਨਾਂ ਦੇ ਟਾਈਮ 'ਚ ਹੋਇਆ।
ਔਰ ਵੱਡੀ ਗੱਲ ਦੇਖੀ ਜਾਵੇ, ਮੰਦਰਾਂ ਦੀਆਂ ਵੀ ਹੋਈਆਂ, ਮਸਜਿਦਾਂ ਦੀਆਂ ਵੀ, ਗਿਰਜਾ ਘਰਾਂ ਦੀਆਂ ਵੀ, ਗੁਰਦੁਆਰਿਆਂ ਦੀਆਂ ਵੀ, ਕੋਈ ਧਰਮ ਸ਼ਾਇਦ ਬਚਿਆ ਨਹੀਂ ਮਤਲਬ।
ਨਹੀਂ ਦੇਖੋ, ਮਸਜਿਦ ਦੀ, ਮੰਦਿਰ ਦੀ ਜੇ ਕੋਈ ਬੇਅਦਬੀ ਕਰਦਾ ਹੈ, ਅਸੀਂ ਤਾਂ ਘੱਟ ਗਿਣਤੀ 'ਚ ਆਉਂਦੇ, ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਪੰਜਾਬ ਦੇ ਵਿੱਚ ਸਿੱਖਾਂ ਦੀ ਸਰਕਾਰ, ਸਿੱਖ ਮੁੱਖ ਮੰਤਰੀ, ਸਿੱਖ ਐਮਐਲਏ ਸਾਰੇ, ਉਹ ਤੁਹਾਡੀ ਉਹ ਬੇਅਦਬੀ ਹੋਈ ਜਾਵੇ, ਲਾਹਨਤ ਹੈ ਤੁਹਾਡੇ ਤੇ ਇਹੋ ਜਿਹੀਆਂ ਸਰਕਾਰਾਂ ਚਲਾਉਣ ਤੇ।
ਪੰਥ ਦੀ ਮਾਂ ਪਾਰਟੀ।
ਹਾਂ, ਪੰਥ ਦੀ ਇਹੀ ਪਾਰਟੀ, ਪੰਥ ਦੇ ਨਾਂ ਤੇ ਤੁਸੀਂ ਵੋਟਾਂ ਲੈਂਦੇ ਹੋ, ਔਰ ਤੁਹਾਡੀ ਬੇਅਦਬੀ ਹੋਈ ਜਾਂਦੀ ਹੈ। ਇੱਕ ਵਾਰ ਨਹੀਂ, ਸੈਂਕੜੇ ਵਾਰ ਬੇਅਦਬੀ ਕਰਵਾਤੀ ਤੁਸੀਂ। ਵੀ ਇਦੋਂ ਘਟੀਆ ਕੋਈ ਸਰਕਾਰਾਂ ਨਹੀਂ ਹੋ ਸਕਦੀਆਂ ਜਿਹੜੀਆਂ ਆਪਣੇ ਧਰਮ ਦੀ ਉਹ ਬੇਅਦਬੀ ਕਰਵਾ ਦੇਣ ਸਿਆਸਤ ਵਾਸਤੇ।
ਕੀ ਲੱਗਦਾ ਹੈ, ਆਮ ਤੌਰ ਤੇ ਆਪਾਂ ਕੀ ਕਹੀਏ, ਹਰ ਸਿਆਸਤਦਾਨ ਇਹੋ ਜਿਹਾ ਜਾਂ ਕੋਈ ਪਾਰਟਿਕੂਲਰ ਪਾਰਟੀ ਹੈ ਜਿਹੜੀ ਘੱਟ ਗਿਣਤੀਆਂ ਦਬਾ ਕੇ ਰੱਖਣਾ ਚਾਹੁੰਦੀ ਹੈ?
ਦੇਖੋ, ਕੁਝ ਅੱਛੇ ਲੋਕ ਵੀ ਹੈਗੇ ਨੇ। ਹੁਣ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ, ਅਸੀਂ ਬੜੀ ਸਪੋਰਟ ਕੀਤੀ ਹੈ ਇਹਦੀ। ਤਾਂ ਹੁਣ ਇਹਦੇ ਵਿੱਚ ਆਮ ਆਦਮੀ ਪਾਰਟੀ 'ਚ ਦੇਖੋ, ਬੇਅਦਬੀਆਂ ਦੇ ਮੁੱਦੇ ਤੇ ਇਹਨਾਂ ਇਲੈਕਸ਼ਨ ਜਿੱਤਿਆ ਹੈ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਿਵਾਵਾਂਗੇ। ਕੁੰਵਰ ਵਿਜੇ ਪ੍ਰਤਾਪ ਐਮਐਲਏ ਹੈ ਅੰਮ੍ਰਿਤਸਰ ਤੋਂ, ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਵਿੱਢਿਆ। ਉਹਨੂੰ ਕਦੇ ਮੁੱਖ ਮੰਤਰੀ ਨੇ ਟਾਈਮ ਹੀ ਨਹੀਂ ਦਿੱਤਾ ਮਿਲਣ ਦਾ, ਉਹਨੂੰ ਗੱਲ ਕਰਨ ਦਾ। ਤਾਂ ਅੱਜ ਵੀ ਕਹਿ ਰਹੇ ਨੇ। ਹੁਣ ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਉਹਦੇ ਵਾਸਤੇ ਵੀ ਉਹ ਬੋਲਿਆ, ਕਹਿੰਦਾ ਵੀ ਜਦ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨਹੀਂ ਕਰਵਾਈ ਹੈ, ਪਾਰਟੀ ਚੋਂ ਕੱਢਿਆ ਕਿਉਂ ਨਹੀਂ, ਡਿਸਮਿਸ ਕਿਉਂ ਨਹੀਂ ਕੀਤਾ ਉਹਨੂੰ? ਉਹਨੂੰ ਫੇਰ ਟਿਕਟ ਦੇ ਦਿੱਤਾ ਦਿੱਲੀ ਤੋਂ। ਜਦ ਪ੍ਰੈਸ਼ਰ ਵਧਿਆ ਲੋਕਾਂ ਦਾ ਤਾਂ ਉਹਦਾ ਟਿਕਟ ਰੱਦ ਕੀਤਾ ਹੈ। ਦੇਖੋ, ਇਹ ਤਾਂ ਹਾਲ ਹੈ ਪਾਰਟੀ ਦਾ। ਹੁਣ ਅਸੀਂ ਕਿਹੜੀ ਪਾਰਟੀ ਨੂੰ ਮੰਨੀਏ ਵੀ ਸੈਕੂਲਰ ਹੈ ਇਹ ਤਾਂ ਠੀਕ ਚੱਲੂਗੀ?
ਅੱਛਾ, ਆਮ ਤੌਰ ਤੇ ਆਪਣੀ ਇੱਕ ਗੱਲ ਚੱਲਦੀ ਸੀ ਕਿ ਭਾਜਪਾ ਯਾਰ ਸਭ ਕੁਝ ਕਰਾ ਰਹੀ ਹੈ, ਭਾਜਪਾ ਸਨਾਤਨ ਦਾ ਪ੍ਰਚਾਰ ਕਰਦੀ, ਬਾਕੀ ਧਰਮਾਂ ਨੂੰ ਉਹ ਥੱਲੇ ਰੱਖਣਾ ਚਾਹੁੰਦੀ ਹੈ। ਲੱਗਦਾ ਕਿ ਪ੍ਰਧਾਨ ਮੰਤਰੀ ਦੀ ਗੱਲ ਉੱਠਦੀ ਹਮੇਸ਼ਾ ਕਿ ਮੋਦੀ ਹੈ ਸਿੱਖ ਵਿਰੋਧੀ ਜਾਂ ਮੁਸਲਿਮ ਵਿਰੋਧੀ?
ਦੇਖੋ, ਮੋਦੀ ਹੈਗਾ ਸੁਪਰੀਮ ਪਾਵਰ ਜੀ, ਉਹਨੇ ਹਰ ਉਹਨੂੰ ਕੰਟਰੋਲ ਕੀਤਾ ਹੋਇਆ ਹੈ। ਹੁਣ ਆਮ ਆਦਮੀ ਪਾਰਟੀ ਵੀ ਪੂਰਾ ਉਹਦੇ ਮੇਚ ਆ ਗਈ, ਉਹਦੇ ਮੁਤਾਬਕ ਕੰਮ ਕਰ ਰਹੀ ਹੈ। ਜਿੰਨਾ 70 72 ਸਾਲਾਂ ਦੇ ਵਿੱਚ ਕਾਂਗਰਸ ਤੇ ਅਕਾਲੀ ਦਲ ਨੇ ਨੁਕਸਾਨ ਕੀਤਾ ਸੀ ਸਿੱਖੀ ਦਾ, ਓਨਾ ਇਹਨੇ 3 ਸਾਲਾਂ 'ਚ ਕਰਤਾ ਪੰਜਾਬ ਦਾ।
ਬੇੜਾ ਗਰਕ ਕਰਤਾ ਇਹਨੇ, ਥੱਲਾ ਕੱਢਤਾ ਪੰਜਾਬ ਦਾ। ਹੁਣ ਸੁਣੋ, BBMB ਥਾ ਪੰਜਾਬ ਦਾ ਭਾਖੜਾ ਬਿਆਸ, ਤਾਂ ਉਹਨੇ ਸੰਭਾਲਤਾ ਉਹਨੂੰ ਸੈਂਟਰ ਨੂੰ। ਪਹਿਲੀਆਂ ਸਰਕਾਰਾਂ ਕੁਛ ਨਾ ਕੁਛ ਬੋਲਦੀਆਂ ਸੀ, ਚਾਹੇ ਦਿਖਾਉਣ ਨੂੰ ਹੀ ਬੋਲਦੀਆਂ ਸੀ, ਤਾਂ ਇਹਨੇ ਕੁਛ ਨਹੀਂ ਬੋਲਿਆ ਹੈਗਾ। ਚੰਡੀਗੜ੍ਹ ਸੈਂਟਰ ਨੂੰ ਦੇਤਾ, ਕੁਛ ਨਹੀਂ ਬੋਲੇ, ਉੱਥੇ ਚੀਫ ਸੈਕਟਰੀ ਲਾਤਾ ਚੰਡੀਗੜ੍ਹ 'ਚ। ਤੇ ਉਸ ਤੋਂ ਬਾਅਦ ਜਿਹੜੇ ਯੂਨੀਵਰਸਿਟੀਆਂ ਨੇ, ਯੂਨੀਵਰਸਿਟੀਆਂ ਸਾਰੀਆਂ ਸੈਂਟਰਲਾਈਜ਼ ਹੋ ਰਹੀਆਂ ਨੇ, ਸੈਂਟਰ ਦੇ ਅੰਡਰ ਹੋ ਰਹੀਆਂ ਨੇ। ਤਾਂ ਇਹ ਜਿਹੜੇ ਮਾਮਲੇ ਨੇ ਤੇ ਭਗਵੰਤ ਮਾਨ ਦਾ ਇੱਕ ਲਫ਼ਜ਼ ਨਾ ਬੋਲਣਾ, ਤਾਂ ਫਿਰ ਇਹ ਤਾਂ ਉਹਨਾਂ ਨੂੰ ਵਧੀਆ ਸੌਫਟ ਟਾਈਮ CM ਮਿਲਿਆ ਹੋਇਆ ਉਹਨਾਂ ਨੂੰ।
ਤੁਸੀਂ ਕਹਿ ਰਹੇ ਹੋ ਕਿ ਜੋ 70 ਸਾਲਾਂ 'ਚ ਹੋਇਆ ਇਹਨਾਂ ਨੇ 3 ਸਾਲਾਂ 'ਚ ਕਰਤਿਆ, ਫਿਰ ਵੀ ਲਗਾਤਾਰ ਹੈਟ੍ਰਿਕ ਹੈ, ਕਿਉਂ ਜਿੱਤ ਰਹੇ ਨੇ? ਅਸੀਂ ਉਹ ਲੋਕਾਂ ਵੋਟਾਂ ਪਾਉਣ ਵਾਲੇ ਇਹਨਾਂ ਨੂੰ।
ਨਹੀਂ, ਅਸੀਂ ਤਾਂ ਬਦਲਿਆ ਜੀ, ਇਸ ਵਾਰ ਬਦਲਾਅ ਲੈ ਕੇ ਆਂਦਾ ਅਸੀਂ।
ਨਹੀਂ, ਕੇਂਦਰ ਦੀ ਗੱਲ ਕਰ ਰਹੇ ਹਾਂ, ਮੋਦੀ ਫਿਰ ਤੀਜੀ ਵਾਰ ਕਿੱਥੋਂ ਆ ਗਿਆ?
ਦੇਖੋ, ਉਹ ਤਾਂ ਜੀ ਉਹਨਾਂ ਦਾ ਆਪਦਾ ਮਾਮਲਾ ਹੈ। ਦੇਖੋ, ਹਿੰਦੂ ਮੁਸਲਿਮ ਦਾ ਬਹੁਤ ਬੜਾ ਫੈਕਟਰ ਹੈ ਇੱਥੇ। ਉਹ ਜੇ ਅਸੀਂ ਮਤਲਬ ਉਹਦੇ ਖਿਲਾਫ 10 ਲੱਖ ਮੁਸਲਮਾਨ ਖੜਾ ਹੋ ਜਾਵੇ ਜਾਂ ਸਿੱਖ ਖੜਾ ਹੋ ਜਾਵੇ, ਤਾਂ ਉਹ 20 ਲੱਖ ਹਿੰਦੂ ਖੜੇ ਕਰ ਦਿੰਦੇ ਨੇ। ਧਰਮ ਦਾ EVM ਦਾ ਵੀ ਹੈ ਜੀ।
EVM ਦੇ ਕੋਈ ਮੰਨਦੇ ਹੋ ਭੂਮਿਕਾ?
EVM ਦਾ ਹੁਣ ਸਾਹਮਣੇ ਧਾਂਦਲੀਆਂ ਆ ਰਹੀਆਂ ਨੇ, ਇਲੈਕਸ਼ਨ ਕਮਿਸ਼ਨ ਨੇ ਵੀ ਮੰਨਿਆ ਕਿ ਵੋਟਾਂ ਦੀ ਗੜਬੜੀ ਹੋਈ ਹੈ। ਯਾਨੀ ਕਿ ਉਹਨਾਂ ਕੋਲ ਸਾਰੀਆਂ ਜਿੰਨੀਆਂ ਉਹਨਾਂ ਕੋਲ ਏਜੰਸੀਆਂ ਨੇ, ਜਿੰਨੇ ਵੀ ਅਦਾਰੇ ਨੇ, ਉਹ ਸਾਰੇ ਤੇ ਕਬਜ਼ਾ ਕਰ ਲਿਆ। ਤਾਂ ਹੁਣ ਉਹਦਾ ਇੱਕ ਤਰ੍ਹਾਂ ਦਾ ਰਾਜ ਹੈ ਜੀ, ਉਹ ਡਿਕਟੇਟਰ ਬਣ ਗਿਆ।
ਕੀ ਲੱਗਦਾ ਤੁਹਾਨੂੰ ਕਿ ਹੁਣ ਜਦੋਂ ਆਪਣਾ ਇਹ ਚੋਣਾਂ ਜਾਂ ਦੁਬਾਰਾ ਆਉਣਗੀਆਂ ਜਾਂ ਫਿਰ ਹੁਣ ਇਹ ਕਦੋਂ ਕੁ ਲੱਗਦਾ ਸਰਕਾਰਾਂ ਦੇ ਕੰਨਾਂ ਤੇ ਜੂੰ ਰੇਂਗੇਗੀ ਤੇ ਇਹ ਜਿਹੜੇ ਬੰਦੀ ਸਿੰਘ ਨੇ ਰਿਹਾ ਹੋਣਗੇ?
ਇਹ ਜੀ ਆਉਣ ਵਾਲੀ ਸਰਕਾਰ ਵੇਲੇ ਹੋਊਗਾ ਜੀ, ਜਾਂ ਹੁਣ ਆਪਣੀਆਂ 27 ਚ ਇਲੈਕਸ਼ਨ ਹੋਣਗੀਆਂ ਆਹ ਪੰਜਾਬ ਦੀਆਂ, ਉਦੋਂ ਹੋਊਗਾ ਜੀ।
ਪੰਜਾਬ ਦੀਆਂ।
ਇਹ ਬਾਕੀ ਭਗਵੰਤ ਮਾਨ ਵਧੀਆ ਕੰਮ ਨਹੀਂ ਕਰ ਰਿਹਾ। ਇਹਨੇ ਕੋਈ ਮਤਲਬ ਅਸੀਂ ਇਹਦੇ ਕੋਈ ਵਿਰੋਧੀ ਨਹੀਂ ਹੈਗੇ ਜੀ, ਇਹਦੀਆਂ ਨੀਤੀਆਂ ਦੇ ਵਿਰੋਧੀ ਹਾਂ ਅਸੀਂ। ਇਹ ਤਾਂ ਹੁਣ ਤੱਕ ਝਾੜੂ ਨੂੰ ਵੋਟ ਪਾਈ ਹੈ ਜੀ, ਆਮ ਆਦਮੀ ਪਾਰਟੀ ਨੂੰ, ਪਰ ਹੁਣ ਇਹਨਾਂ ਦੇ 92 MLA ਨੇ ਜੀ, ਇਹਨਾਂ ਨੂੰ ਬਿੱਲ ਪਾਸ ਕਰਨਾ ਚਾਹੀਦਾ ਬੰਦੀ ਸਿੰਘਾਂ ਬਾਰੇ ਵੀ ਇਹਨਾਂ ਨੂੰ ਰਿਹਾ ਕਰੋ।
ਇਹਨਾਂ ਨੇ ਵਾਅਦੇ ਵੀ ਕੀਤੇ ਚੋਣਾਂ 'ਚ।
ਹਾਂ ਜੀ, ਤੇ ਇਹਨਾਂ ਨੇ ਕਿਉਂ ਨਹੀਂ ਬਿੱਲ ਬਣਾਇਆ? ਇਹ ਅੱਗੇ ਪਾਸ ਹੁੰਦਾ ਨਾ ਹੁੰਦਾ, ਇਹ ਬਿੱਲ ਪਾਸ ਕਰਕੇ ਇੱਥੋਂ ਭੇਜਦੇ ਜੀ। ਦੂਜੀ ਗੱਲ, ਇਹ ਪਹਿਲਾਂ ਬੋਲਦਾ ਹੁੰਦਾ ਸੀ ਵੀ ਉਹ ਜਿਹੜੇ ਆਪਣੇ ਸ਼ਹੀਦ ਕੀਤੇ ਨੇ ਤੇ ਉਹ ਸਿੰਘਾਂ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂ ਨਹੀਂ ਇਹ ਇਨਸਾਫ ਦੇ ਰਿਹਾ? ਸਿਰਫ ਇਹਨਾਂ ਨੂੰ ਆਪਣੇ ਕੁਰਸੀਆਂ ਪਿਆਰੀਆਂ ਨੇ, ਕੋਈ ਇਹਨਾਂ ਦੇ ਕਿਸੇ ਦੇ ਮਿੱਤਰ ਨਹੀਂ ਹੈਗੇ ਜੀ।
ਕੀ ਲੱਗਦਾ ਹੁਣ
ਆਉਣ ਵਾਲੇ ਟਾਈਮ 'ਚ ਇਹਨੂੰ ਬਹੁਤ ਬੁਰੀ ਤਰ੍ਹਾਂ ਲੋਕ, ਪੰਜਾਬ ਦੇ ਲੋਕ ਝਿੜਕਣਗੇ, ਇਹਨੂੰ ਝਿੜਕਣਗੇ, ਪਿੰਡਾਂ ਵਿੱਚ ਨਹੀਂ ਇਹਨੂੰ ਵੜਨ ਦੇਣਗੇ।
ਸਬਕ ਸਿਖਾਉਣਗੇ?
ਹਾਂ, ਸਬਕ ਸਿਖਾਉਣਗੇ ਇਹਨੂੰ ਆਉਣ ਵਾਲੇ ਟਾਈਮ 'ਚ। ਇਹਦੀ ਕਿਹੜੀ ਚੁੱਪੀ ਹੈ ਨਾ ਕਰੀ ਹੋਈ ਬੰਦ, ਇਹਦਾ ਮੂੰਹ ਫਿਰ ਖੋਲਣਗੇ ਵੀ ਹੁਣ ਬੋਲਣ ਆ ਗਿਆ ਵੋਟਾਂ ਦੇ ਟਾਈਮ 'ਚ। ਵੋਟਾਂ ਪਹਿਲਾਂ ਤੂੰ ਕਿਉਂ ਨਹੀਂ ਬੋਲਿਆ? ਜੇ ਤੈਨੂੰ ਬਣਾਇਆ ਤੀ, ਰਾਜਾ ਬਣਾਇਆ ਤੀ, ਕਿਉਂ ਨਹੀਂ ਤੂੰ ਬੋਲਿਆ ਲੋਕਾਂ ਦੇ ਹੱਕ ਦੇ ਵਿੱਚ? ਇਹਨੂੰ ਬੁਰੀ ਤਰ੍ਹਾਂ ਝਿੜਕੇ ਨੂੰ ਭਜਾਉਣਗੇ। ਕੋਈ ਇਹਦੀ ਸੁਣਦਾ ਮੰਨਦਾ ਨਹੀਂ, ਕਿ ਮੋਹਰਾ ਰੱਖਿਆ ਹੋਇਆ ਹੁਣ ਕੋਈ ਪੰਜਾਬ ਦੇ ਹੱਕ 'ਚ। ਬਹੁਤ ਬੁਰੀ ਤਰ੍ਹਾਂ ਪਿਟਿਆ, ਉਹਨਾਂ 70 ਸਾਲਾਂ 'ਚ ਨਹੀਂ ਪਿਟਿਆ ਜਿੰਨੇ 3 ਸਾਲਾਂ 'ਚ ਪਿਟ ਗਿਆ। ਕੋਈ ਇਹਦੀ ਸੁਣਦਾ ਮੰਨਦਾ ਨਹੀਂ ਗੱਲ।
ਮੋਦੀ ਦੀ ਆਪਾਂ ਗੱਲ ਕਰੀਏ, ਕਹਿੰਦੇ ਵੀ ਚਲੋ EVM ਨਾਲ ਜਿੱਤ ਜਾਂਦਾ, ਕਿਸੇ ਤਰ੍ਹਾਂ ਜਿੱਤ ਜਾਂਦਾ ਹੈ, ਭਾਵੇਂ ਉਹ 370 ਲਈਏ ਆਪਾਂ, ਭਾਵੇਂ ਤਿੰਨ ਤਲਾਕ ਲਈਏ, ਇਸ ਫੈਸਲਿਆਂ ਨਾਲ ਕੋਈ ਮੁਸਲਿਮ ਭਾਈਚਾਰੇ 'ਚ ਕੋਈ ਸੁਖਦ ਮੈਸੇਜ ਪਹੁੰਚਿਆ, ਕੋਈ ਚੰਗਾ ਸੁਨੇਹਾ?
ਇਹਦੀਆਂ ਕਿਹਦਾ? ਮੋਦੀ ਦਾ ਜੀ? ਮੋਦੀ ਦੀਆਂ ਸਾਰੀਆਂ ਚਾਲਾਂ ਨੂੰ ਹਰ ਬੰਦੇ ਨੂੰ ਪਤਾ। ਕਿਸੇ ਦੇ ਅੰਨ ਭਗਤ ਨੇ ਜਿਹੜੇ ਮੋਦੀ ਨੂੰ ਮੰਨਦੇ ਨੇ, ਕਿਹੜੇ ਬੰਦੇ ਸਮਝ ਚੁੱਕੇ ਨੇ ਇਹਨਾਂ ਗੱਲਾਂ ਬਾਤਾਂ, ਉਹ ਮੋਦੀ ਨੂੰ ਨਹੀਂ ਮੰਨਦੇ ਹੁੰਦੇ।
ਸਾਡੇ ਤੁਹਾਡੇ ਭਾਈਚਾਰੇ 'ਚ ਵੀ ਬੈਠੇ ਆ ਇਹਦੇ ਅੰਧ ਭਗਤ।
ਨਹੀਂ, ਉਹ ਸਾਡੇ 'ਚ ਨਹੀਂ ਹੈਗੇ, ਉਹ ਤਾਂ ਉਧਰ ਹੀ ਨੇ, ਇੱਕ ਪਾਸੇ ਹੀ ਨੇ। ਉਹ ਤਾਂ ਇਹਦੇ ਪੱਕੇ ਹੀ ਬੰਦੇ ਰੱਖੇ ਹੋਏ ਨੇ ਵੀ ਮੇਰੀ ਪ੍ਰਚਾਰ ਕਰਨਾ, ਮੈਂ ਚੰਗਾ ਕਰਾਂ ਮਾੜਾ ਕਰਾਂ। ਕਿਹੜੇ ਬੰਦੇ ਇਨਸਾਨੀਅਤ ਨਾਲ ਜੁੜੇ ਹੋਏ ਨੇ, ਸੱਚਾਈ ਨਾਲ ਜੁੜੇ ਹੋਏ ਨੇ, ਉਹ ਇਹਨੂੰ ਮਾੜੇ ਹੀ ਕਹਿੰਦੇ ਨੇ ਕਿ ਉਹਨੇ ਚੰਗਾ ਕੰਮ ਕਰੀ ਨਹੀਂ ਕੋਈ ਹਿੰਦੁਸਤਾਨ 'ਚ। ਇੱਕ ਦੂਜੇ ਨੂੰ ਵੰਡਣ ਦਾ ਕੰਮ ਕਰਿਆ ਇਹਨੇ।
ਕੀ ਲੱਗਦਾ ਫਿਰ ਕਦੋਂ ਸਾਡੀ ਇਹ ਮੰਗ ਸੁਣੀ ਜਾਏਗੀ ਤੇ ਇਹ ਬੰਦੀ ਸਿੰਘ ਬਾਹਰ ਆਉਣਗੇ?
ਲਵੇ ਲਵੇ ਲੱਗਿਆ ਹੋਇਆ ਜੀ ਕੰਮ, ਲਵੇ ਆ 2-3 ਸਾਲਾਂ 'ਚ ਇਨਸ਼ਾਅੱਲਾ ਐਨ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਹੋ ਜਾਊਗਾ।
ਇਹਦੀ ਏਕਤਾ ਹੋਣੀ ਚਾਹੀਦੀ ਹੈ। ਸਾਰੇ ਬੰਦਿਆਂ ਨੂੰ ਕਹਿੰਦਾ ਆਪਣੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਆਉਣਾ ਪਊਗਾ, ਜਦ ਹੋ ਸਕਦੀ ਆ। ਕਿਉਂ ਜਦ ਤੱਕ ਅਸੀਂ ਅਲੱਗ-ਅਲੱਗ ਰਹਾਂਗੇ, ਨਹੀਂ ਹੋ ਸਕਦਾ। ਸਾਨੂੰ ਆਪਣੇ ਜਾਤੀ ਮਫਾਦ ਸਾਰੇ ਛੱਡ ਕੇ ਕਹਿੰਦਾ ਇੱਕ ਆਪਣੇ ਪੰਜਾਬ ਵਾਸਤੇ, ਆਪਣੀ ਕੌਮ ਵਾਸਤੇ ਸਾਰਿਆਂ ਨੂੰ ਇੱਕ ਹੋਣਾ ਪੈਣਾ।
ਬਿਲਕੁਲ ਠੀਕ ਹੈ। ਸੋ ਗੱਲ ਜੋ ਨਿਕਲ ਕੇ ਅੱਜ ਕੌਮੀ ਇਨਸਾਫ ਮੋਰਚੇ ਸਾਹਮਣੇ ਆ ਰਹੀ ਹੈ ਕਿ ਨਿੱਜੀ ਆਪਣੀ ਸੋਚਾਂ ਨੂੰ, ਫਾਇਦਿਆਂ ਨੂੰ ਸਾਈਡ ਤੇ ਰੱਖ ਕੇ, ਲਾਂਭੇ ਰੱਖ ਕੇ ਜੇ ਆਪਾਂ ਇਕੱਠੇ ਹੋ ਕੇ ਤੁਰਾਂਗੇ, 2 ਸਾਲ ਸਾਨੂੰ ਹੋ ਗਏ ਨੇ, ਹੌਸਲਾ ਸਾਡਾ ਅਜੇ ਵੀ ਕਾਇਮ ਹੈ, ਤਾਂ ਜ਼ਰੂਰ ਸਰਕਾਰਾਂ ਨੂੰ ਝੁਕਣਾ ਪਏਗਾ। ਸ਼ਰਤ ਸਿਰਫ ਇੱਕੋ ਹੈ ਕਿ ਏਕੇ ਵਿੱਚ ਬਲ ਦਾ ਸਬੂਤ ਦੇਣਾ ਪਏਗਾ, ਇਕੱਠੇ ਹੋ ਕੇ ਸੜਕਾਂ ਤੇ ਆਉਣਾ ਪਏਗਾ, ਤਾਂ ਅਸੀਂ ਆਪਣੇ ਹੱਕ ਸਰਕਾਰਾਂ ਤੋਂ ਖੋਹ ਸਕਦੇ ਹਾਂ, ਕਿਉਂਕਿ ਮੰਗਿਆਂ ਤੇ ਹੱਕ ਕਦੇ ਨਹੀਂ ਮਿਲਦੇ ਹੁੰਦੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਵਿਜੇ ਅਸ਼ਵਨੀ ਨਾਲ ਬਲਜੀਤ ਮਰਵਾਹਾ, on air, Mohali.